ਸ੍ਰੀ ਅਕਾਲ ਬਾਬਿਓ, ਆ ਆਪਣਾ ਹੋਮ ਬਰੀਡ ਦਾ ਬੱਚਾ ਚੈੱਕ ਕਰੋ, ਜਾਵਾ ਬਲੈਕ। ਆ ਲੱਤਾਂ ਚੈੱਕ ਕਰੋ ਜੀ, ਚਿੱਟੀਆਂ ਲੱਤਾਂ ਦਾ। ਨੋਕ ਦੇਖੋ ਜੀ, ਚਿੱਟੀ ਨੋਕ, ਚਿੱਟੀ ਕਾਲੀ ਅੱਖ ਦੇਖੋ ਜੀ। ਚੈੱਕ ਕਰੋ ਜੀ ਆਪਣਾ ਹੋਮ ਬਰੀਡ ਦਾ ਬੱਚਾ, ਪੂਰਾ ਟੌਪ ਆ ਜੀ ਆਪਣਾ। ਕਲਾ ਹੈ ਇਹਦੇ, ਇਹ ਮੁਰਗੀ ਨਾਲ ਲਾਇਆ ਹੋਇਆ ਜੀ ਇੱਕ ਤਾਂ ਬਾਬਿਓ, ਆਹ ਮੁਰਗੀ ਨਾਲ ਲਾਇਆ ਜੀ। ਬੱਚੇ ਚੈੱਕ ਕਰੋ ਆਪਣੇ ਬੱਚਿਆਂ ਦੇ ਤੇ ਮੁਰਗੀ ਦਾ ਸ਼ੌਂਕ ਕਰੋ ਬਾਬਿਓ। ਹੋਰ ਦੱਸੋ ਕਿਵੇਂ ਆ ਸਾਰੇ ਜਾਨ? ਆਹ ਦੇਖੋ ਜੀ, ਆਹ ਗਾ ਇਹਦਾ ਬੱਚਾ, ਚੈੱਕ ਕਰੋ ਜੀ, ਪਿਓ ਪੁੱਤ ਦੀ ਜੋੜੀ ਸਾਰਿਆਂ ਹੈਗਾ ਜਾਵਾ ਜੀ। ਚੈੱਕ ਕਰੋ ਜੀ, ਇਹ ਨੋਕ ਚੈੱਕ ਕਰੋ, ਲੱਤਾਂ ਚੈੱਕ ਕਰੋ ਜੀ, ਪਰੇ ਚੈੱਕ ਕਰੋ ਜੀ, ਬਲੈਕ ਬਲੈਕ ਜਾਵਾ ਇਹ ਵੀ ਜੀ। ਕਰੋ ਸ਼ੌਂਕ ਬਾਬਿਓ ਆਪਣੇ ਜਾਨਵਰਾਂ ਦਾ। ਆਹ ਕਰੋ ਸ਼ੌਂਕ ਜੀ ਆਪਣੇ ਜਾਨਵਰ ਦਾ। ਆਹ ਬੱਚਾ ਜੀ ਚੈੱਕ ਕਰੋ, ਬਣਾ ਲਈ। ਹਾਂ, ਦੇਖੋ ਜੀ, ਆਹ ਜਾਨਵਰ ਵੀ ਚੈੱਕ ਕਰੋ ਜੀ ਆਪਣੇ ਮਿੱਤਰੋ। ਹੋਰ ਦੱਸੋ ਜੀ ਕਿਵੇਂ ਆ ਜਾਨ? ਆਹ ਚੈੱਕ ਕਰੋ ਜੀ, ਇਹਨਾਂ ਨੂੰ ਕੋਈ ਵੀ ਖੁਰਾਕ ਨਹੀਂ ਪਾਉਂਦੇ। ਸਵੇਰ ਉੱਠਣ ਸਾਰ ਰੂੜੀ ਤੇ ਛੱਡ ਦਿੰਦੇ ਆ, ਰੂੜੀ ਤੋਂ ਆਪਦਾ ਪੇਟ ਭਰਦੇ ਆ। ਚੈੱਕ ਕਰੋ ਜੀ, ਬਿਨਾਂ ਖੁਰਾਕ ਤੋਂ ਵੀ ਟੌਪ ਆ ਪੂਰੇ। ਇੱਕ ਬਸ ਜੀ ਆਹ ਦਵਾਈ ਦਿੰਦੇ ਇਹਨਾਂ ਨੂੰ। ਚੈੱਕ ਕਰੋ ਜਾਨਵਰ ਜੀ ਆਪਣਾ, ਜਾਨਵਰ ਨੂੰ ਖੁਰਾਕ ਕੋਈ ਨਹੀਂ। ਦੇਖੋ ਮਾਰਦਾ ਫਰਾਟੇ, ਦੇਖੋ ਜੀ। ਆਹ ਬਰੋਟਾਨ ਦਵਾਈ ਪਾ ਦਿਆ ਕਰੋ ਜੀ। ਕਰਦਾ ਹੁਣ ਗਰਮੀਆਂ 'ਚ ਵੱਧ ਪੋਟਾ ਜਾਮ ਕਰਿਆ ਕਰਨਗੇ ਜੀ, ਦਵਾਈ ਪਾ ਦਿਆ ਕਰੋ ਇਹਨਾਂ ਨੂੰ ਬਰੋਟਾਨ। ਇੱਕ ਬਾਬਿਓ ਆਹ ਜਾਨਵਰ ਆ ਜੀ ਆਪਣਾ ਲਾਖਾ, ਰੰਗ ਰੂਪ ਦੇਖੋ ਜੀ, ਫੁੱਲ ਪਰੇ ਆ, ਲੱਤਾਂ ਦੇਖੋ ਜੀ, ਚੌਰਸ ਨਲੀ ਦਾ। ਤੇ ਜੀ ਇਹ ਗਿਆਰਾਂ ਮਹੀਨੇ ਦੇ ਜੀ ਦੋਹੇ। ਆਹ ਇਹਦੇ ਨਾਲ ਮਾਦੀ ਲਾਈ ਹੋਈ ਹੈ ਜੀ। ਅੱਖ ਚੈੱਕ ਕਰੋ ਜੀ ਮੁਰਗੀ ਦੀ, ਪੈਰ ਚੈੱਕ ਕਰੋ ਜੀ, ਕਾਲੇ ਪੈਰ ਆ, ਕਾਲਾ ਰੰਗ ਆ ਜੀ, ਕਾਲੀ ਮੁਰਗੀ ਜਮਾ ਜੀ, ਇਹ ਪਿਓਰ ਆ। ਇਹਦੇ ਬੱਚੇ ਦਿਖਾਵਾਂਗੇ ਜੀ ਤੁਹਾਨੂੰ, ਅੱਗ ਨਿਕਲਿਆ ਹੋਇਆ ਜੀ। ਤੇ ਆਹ ਜਾਨਵਰ ਚੈੱਕ ਕਰੋ ਜੀ, ਪਹਿਲਾਂ ਆਪਣਾ ਅੱਖ ਚੈੱਕ ਕਰੋ ਜਾਨਵਰ ਦੀ, ਅੱਖ ਚੈੱਕ ਕਰੋ ਜੀ, ਲਾਖਾ ਜਾਨਵਰ ਆ। ਆਹ ਪੈਰ ਚੈੱਕ ਕਰੋ ਜੀ, ਚੌਰਸ ਨਲੀ ਦਾ ਜਾਨਵਰ ਆ। ਜਾਨਵਰ ਪੂਰਾ ਓਕੇ ਜੀ, ਦੋ ਚੈੱਕ ਕਰੋ ਜੀ।